ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਚੇਤਨਪੁਰਾ ਵਿਖੇ ਬੱਸ ਅੱਡਾ ਅਤੇ ਅੰਮ੍ਰਿਤਸਰ ਤੋਂ ਫਤਿਹਗੜ੍ਹ ਚੂੜੀਆਂ ਰੋਡ ਬਣਾਉਣ ਦਾ ਕੀਤਾ ਐਲਾਨ। ਅੱਜ ਚੇਤਨਪੁਰਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਇਲਾਕਾ ਨਿਵਾਸੀਆਂ ਦੀ ਰੋਡ ਬਣਾਉਣ ਦੀ ਮੰਗ ਨੂੰ ਉਹ ਜਲਦੀ ਪੂਰਾ ਕਰ ਦੇਣਗੇ। ਇਸ ਬਾਰੇ ਉਹਨਾਂ ਮੁੱਖ ਮੰਤਰੀ ਪੰਜਾਬ ਅਤੇ ਪੀਡਬਲਯੂਡੀ ਮੰਤਰੀ ਹਰਭਜਨ ਸਿੰਘ ਈਟੀਓ ਨਾਲ ਗੱਲਬਾਤ ਕਰ ਲਈ ਹੈ ਅਤੇ ਆਉਣ ਵਾਲੇ ਦੋ ਤਿੰਨ ਮਹੀਨਿਆਂ ਵਿੱਚ ਇਸ ਸੜਕ ਬਣਾਉਣ ਦਾ ਕੰਮ ਆਰੰਭਿਆ ਜਾਵੇਗਾ। ਇਸ ਮੌਕੇ ਵੱਡੀ ਗਿਣਤੀ ਵਿੱਚ ਆਪ ਵਰਕਰ ਹਾਜ਼ਰ ਸਨ।
ਇਹ ਸੜਕ ਦੀ ਇਹੋ ਜਿਹੀ ਉਲਝਣ ਪਾ ਕੇ ਗਏ ਕਾਂਗਰਸੀ ਵੀ ਉਹ ਉਲਝਣ, ਇਹ ਸੜਕ ਦਾ ਠੇਕਾ ਮਿਲਿਆ ਸੀਗਾ, ਉਹ ਠੇਕੇਦਾਰ ਵੀ ਤ੍ਰਿਪਤ ਬਾਜਵਾ ਜੀ ਦਾ ਠੇਕੇਦਾਰ ਸੀਗਾ। ਸਾਹਿਬ ਨੂੰ ਕਹਿ ਕੇ ਇਹ ਸੜਕ ਦਾ ਦੁਬਾਰਾ ਆਪਾਂ ਹੁਣ ਇਹਨੂੰ ਸ਼ੁਰੂ ਲੱਗੇ ਆ ਕਰਾਉਣ, ਔਰ ਮੇਰਾ ਖਿਆਲ ਹੈ ਮਹਾਰਾਜ ਕਿਰਪਾ ਕਰੂ ਕਿ ਅਗਲੇ ਦੋ ਚਾਰ ਮਹੀਨਿਆਂ ਦੇ ਵਿੱਚ ਇਹਦਾ ਕੰਮ ਆਪਾਂ ਸ਼ੁਰੂ ਕਰਾ ਦਾਂਗੇ। ਇਹ ਇਕੱਲੀ ਚੇਤਨਪੁਰੇ ਦੀ ਨਹੀਂ, ਸਾਰੇ ਇਲਾਕੇ ਦੀ, ਉਹ ਜਿਹੜੇ ਲੋਕ ਡੇਰਾ ਬਾਬਾ ਨਾਨਕ ਕਰਤਾਰਪੁਰ ਤੱਕ ਵੀ ਜਾਂਦੇ ਆ, ਉਹਨਾਂ ਲਈ ਵੀ ਇੱਕ ਬੜਾ ਵੱਡਾ ਇਹ ਰਸਤਾ ਕਿ ਇਹ ਜੇ ਰਸਤਾ ਠੀਕ ਹੋ ਜਾਏ ਤੇ ਤੁਸੀਂ ਸਮਝ ਲਓ ਕਿ ਇਹ ਇਹ ਆਪਣਾ ਕਿੰਨੇ ਹਜ਼ਾਰਾਂ ਲੋਕ ਰੋਜ਼ ਇੱਧਰ ਦੀ ਲੰਘਦੇ ਆ। ਸੋ ਮੈਂ ਤੁਹਾਨੂੰ ਇਹੀ ਵਿਸ਼ਵਾਸ ਦਿਵਾਉਂਦਾ ਕਿ ਆਪਾਂ ਇਹ ਸੜਕ ਨੂੰ ਮੈਂ ਤੁਹਾਨੂੰ ਬਣਵਾ ਕੇ ਦਊਂਗਾ। ਸੀਐਮ ਸਾਹਿਬ ਨੂੰ ਕਹਿ ਕੇ ਮਤਲਬ ਇਹ ਸੜਕ ਨੂੰ ਨੇਪਰੇ ਲਵਾਉਣਾ ਮੇਰੀ ਡਿਊਟੀ ਆ। ਮੈਂ ਜਿੱਦਾਂ ਵੀ ਹੋਵੇ ਇਹਨੂੰ ਆਪਾਂ ਕਰਾਂਗੇ, ਕੋਈ ਕੋਈ ਚੱਕਰ ਨਹੀਂ ਹੈ। ਸੜਕ ਤੋਂ ਤੁਸੀਂ ਜਿੱਥੇ ਇੰਨਾ ਟਾਈਮ ਆਪਾਂ, ਮੈਨੂੰ ਤਾਂ ਲੱਗਦਾ ਪੰਦਰਾਂ ਵੀਹ ਸਾਲ ਹੀ ਹੋ ਗਏ ਤੁਹਾਨੂੰ, ਵੀਹ ਸਾਲ ਹੋ ਗਏ ਹਨਾ, ਵੀਹ ਸਾਲ। ਹਾਲਤ ਦੇਖੋ ਕਿੰਨੀ ਮਾੜੀ ਹਾਲਤ ਹੈ ਇਸ ਇਲਾਕੇ ਦੀ। ਮੈਂ ਤਾਂ ਹੈਰਾਨ ਹਾਂ ਭਾਜੀ, ਗੱਲ ਇਹ ਹੈ ਕਿ ਆਪਾਂ ਸਾਰੇ ਹੀ ਬਾਹਰ ਪਰਿਵਾਰ ਵਾਲੇ ਆ, ਕਿੰਨਾ ਨੁਕਸਾਨ ਹੋਇਆ। ਅਸੀਂ ਇਹ ਨਾਲੇ ਸੜਕਾਂ ਬਣਾਉਣ ਦੇ ਸੀਗੇ ਤੇ ਮੈਂ ਮੈਂ ਕਹਿੰਦਾ ਵੀ ਐਸਟੀਮੇਟ ਲਾ ਕਿੰਨੇ ਪੈਸੇ ਲੱਗਦੇ, ਜਿੰਨੇ ਪੈਸੇ ਲੱਗਦੇ ਹੋਣਗੇ, ਸੱਤ ਲੱਗਦੇ, ਅੱਠ ਲੱਗਦੇ, ਨੌ ਲੱਗਦੇ, ਦਸ ਲੱਗਦੇ। ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ 'ਚ ਬੈਠੇ ਆ, ਖਲੋਤੇ ਆ, ਬਾਬਾ ਬੁੱਢਾ ਸਾਹਿਬ ਕਿਰਪਾ ਕਰ ਕਹਿਣ ਆਇਆ ਸੀਗਾ।
ਕਰ ਕਰਾਵਾਂ ਕਰਾਵਾਂ।
ਖੜੇ ਚੇਤਨਪੁਰਾ ਬੜਾ ਇਤਿਹਾਸਕ ਪਿੰਡ ਹੈ, ਸਾਡੇ ਬਹੁਤ ਵੱਡੇ ਉੱਘੇ ਦੇਸ਼ ਭਗਤ ਜੋਧ ਸਾਹਿਬ ਦਾ ਪਿੰਡ ਹੈ। ਇੱਥੇ ਬਹੁਤ ਵੱਡੀ ਇੱਕ ਪ੍ਰੋਬਲਮ ਹੈ ਕਿ ਅੰਮ੍ਰਿਤਸਰ ਤੋਂ ਜਿਹੜੀ ਫਤਿਹਗੜ੍ਹ ਚੂੜੀਆਂ ਵਾਇਆ ਚੇਤਨਪੁਰਾ ਸੰਗਤਪੁਰਾ ਸੜਕ ਜਾਂਦੀ ਹੈ, ਇਹ ਪਿਛਲੇ ਵੀਹ ਸਾਲਾਂ ਤੋਂ ਖਰਾਬ ਹੈ। ਇਹ ਕਈ ਮੈਂ ਡਿਟੇਲ ਤੇ ਤੁਹਾਨੂੰ ਦੱਸਣਾ ਚਾਹੁੰਦਾ, ਪਰ ਪਹਿਲੀਆਂ ਸਰਕਾਰਾਂ ਦੀ ਅਣਗਹਿਲੀ ਕਰਕੇ ਇਹ ਸਾਰਾ ਸੜਕ ਦਾ ਜਿਹੜਾ ਸੱਤਿਆਨਾਸ਼ ਹੋ ਗਿਆ। ਸੋ ਹੁਣ ਚੀਫ ਮਿਨਿਸਟਰ ਸਾਹਿਬ ਨਾਲ ਗੱਲ ਕੀਤੀ ਹੈ, ਪੀਡਬਲਯੂਡੀ ਦੇ ਮਿਨਿਸਟਰ ਈਟੀਓ ਸਾਹਿਬ ਨਾਲ ਗੱਲ ਹੋਈ ਹੈ, ਇਹਦਾ ਦੁਬਾਰਾ ਟੈਂਡਰ ਕਰਾ ਕੇ ਇਹ ਸੜਕ ਨੂੰ ਜਿਹੜਾ ਆਪਾਂ ਵਧੀਆ ਬਣਾਵਾਂਗੇ। ਉਹ ਮੇਰੀ ਜ਼ਿੰਮੇਵਾਰੀ ਹੈ, ਮੈਂ ਮੈਂ ਬਣਾ ਕੇ ਦਊਂਗਾ। ਅਗਲੇ ਭਾਵੇਂ ਦੋ ਮਹੀਨੇ ਲੱਗ ਜਾਣ, ਚਾਰ ਲੱਗ ਜਾਣ, ਜਿੰਨੇ ਵੀ ਲੱਗਣਗੇ, ਇੱਥੇ ਟਾਈਮ ਲਾ ਕੇ ਸੜਕ ਜਿਹੜੀ ਆ ਉਹ ਆਪਾਂ ਬਣਾਵਾਂਗੇ। ਦੂਜਾ ਪਿੰਡ ਵਾਲਿਆਂ ਨੇ ਇੱਕ ਮੰਗ ਰੱਖੀ ਕਿ ਮਤਲਬ ਬੱਸ ਸਟੈਂਡ ਜਿਹੜਾ, ਮੈਨੂੰ ਅੱਜ ਹੀ ਪਤਾ ਲੱਗਾ ਕਿ ਇੱਥੇ ਅੱਡੇ ਤੇ ਬੱਸ ਸਟੈਂਡ ਨਹੀਂ ਹੈਗਾ।
ਆਪਾਂ ਇਸ ਅੱਡੇ ਦੇ ਉੱਤੇ ਬੱਸ ਸਟੈਂਡ ਜਿਹੜਾ ਬਣਾਵਾਂਗੇ, ਚਾਹੇ ਉਹਦੇ ਤੇ ਪੰਜ ਲੱਖ ਲੱਗ ਜੇ, ਸੱਤ ਲੱਖ ਜਾਂ ਅੱਠ ਲੱਖ ਜੇ, ਜਿੰਨਾ ਵੀ ਲੱਗੂਗਾ ਉਹ ਆਪਣੇ ਇਖਤਿਆਰੀ ਫੰਡ ਦੇ ਵਿੱਚੋਂ ਦੇ ਕੇ ਇੱਥੇ ਇੱਕ ਵਧੀਆ ਬੱਸ ਸਟੈਂਡ ਜਿਹੜਾ ਬਣਾ ਦਿੰਦੇ ਆ। ਇੱਕ ਇਹਨਾਂ ਨੇ ਦੱਸਿਆ ਕਿ ਥ੍ਰੀ ਫੇਸ ਲਾਈਨਾਂ ਜਿਹੜੀਆਂ ਉਹ ਪਿਛਲੀਆਂ ਕਾਫੀ ਪੁਰਾਣੀਆਂ, ਉਹਨਾਂ ਦੀ ਪ੍ਰੋਬਲਮ ਹੈ, ਉਹ ਵੀ ਆਪਾਂ ਜਿਹੜੀਆਂ ਐਕਸੀਅਨ ਨੂੰ ਕਹਿ ਕੇ ਠੀਕ ਕਰਾ ਦਾਂਗੇ। ਪਿੰਡ ਵਾਲਿਆਂ ਨੇ ਕਿਹਾ। ਬਾਕੀ ਪਿੰਡ ਦਾ ਬਾਕੀ ਕੰਮ ਵੀ ਛੱਪੜਾ ਵਗੈਰਾ ਦਾ ਉਹ ਕਾਫੀ ਹੋਇਆ। ਜੋ ਵੀ ਚੇਤਨਪੁਰੇ ਦਾ ਪਿੰਡ ਰਹਿੰਦਾ ਹੋਊ, ਕ- ਕੰਮ ਰਹਿੰਦਾ ਹੋਊਗਾ, ਇਸ ਪਿੰਡ ਦਾ ਕੰਮ ਆਪਾਂ ਪਹਿਲ ਦੇ ਆਧਾਰ ਤੇ ਠੀਕ ਕਰਾਂਗੇ।
ਆ ਵੇਖੋ ਜੀ, ਆ ਆ ਬਾਥਰੂਮ ਬਣੇ ਆ ਹਾਈ ਸਕੂਲ ਦੀ ਜੋਬ ਚਾਰ ਦੀਵਾਰੀ ਹੀ ਬਹੁਤ ਜ਼ਿਆਦਾ ਪਗੜੀ ਪਾਲਾ ਬਹੁਤ
ਹੋ ਗਿਆ ਨਾ ਠੀਕ?
ਬੱਬੂ ਭਾਈ, ਇੱਕ ਮਿੰਟ,
ਤਗੜਾ ਕੰਮ ਹੋਇਆ।
ਹਾਂ, ਇਸ ਕਰਕੇ
ਇੱਕ ਮਿੰਟ ਬੱਬੂ ਭਾਈ।
ਇੱਕ ਮਿੰਟ।
ਮਤਲਬ ਅਸੀਂ ਪਹਿਲਾਂ ਆਲਰੇਡੀ ਬਹੁਤ ਕੰਮ ਕਰ ਰਹੇ ਹਾਂ ਪਿੰਡ ਦਾ। ਜਿਹੜਾ ਵੀ ਕੰਮ ਰਹਿ ਜਾਊਗਾ ਉਹ ਆਪਾਂ ਕੰਮ ਪਹਿਲ ਦੇ ਆਧਾਰ ਤੇ ਇਸ ਪਿੰਡ ਦਾ ਕਰਾਂਗੇ, ਕਿਉਂਕਿ ਸਾਡੇ ਹਲਕੇ ਦਾ ਬਹੁਤ ਇਤਿਹਾਸਕ ਪਿੰਡ, ਸਾਡਾ ਗੁਆਂਢੀ ਪਿੰਡ ਹੈ, ਮੇਰਾ ਘਰ ਨਾਲ ਹੀ ਹੈ ਇੱਥੋਂ। ਇਸ ਕਰਕੇ ਅਸੀਂ ਇਸ ਪਿੰਡ ਦਾ ਪਹਿਲ ਦੇ ਆਧਾਰ ਦੇ ਉੱਤੇ ਪੂਰਾ ਮਤਲਬ ਜਿਹੜਾ ਉਹ ਵਿਕਾਸ ਕਰਾਂਗੇ।
ਮਿਹਰਬਾਨੀ।
ਆ ਠੀਕ ਹੈ ਜੀ, ਚਾਹ ਨਹੀਂ ਪੀਣੀ?
ਨਹੀਂ ਨਹੀਂ, ਚਾਹ ਨਹੀਂ। ਠੀਕ ਹੈ, ਚੜ੍ਹਦੀ ਕਲਾ।